tarntaran ਹਲਕੇ ਦੇ ਦੌਰੇ ਤੇ ਜੇ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ ਹੈ ਸੰਗਤ ਦੇ ਵੱਲੋਂ?
ਤੁਸੀਂ ਆਪ ਦੇਖ ਰਹੇ ਹੋ, ਬਹੁਤ ਵਧੀਆ ਹੁੰਗਾਰਾ, ਲੋਕੀ ਅੱਕੇ ਪਏ ਹੈ, ਸਾਰੇ ਚਾਹੁੰਦੇ ਆ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਨੂੰ ਜਿਤਾਉਣਾ।
ਅੱਜ ਸਾਡਾ ਤੀਸਰਾ ਦਿਨ ਹੈ ਬੂਥ ਵਾਈਜ਼ ਮੀਟਿੰਗ ਦਾ ਤੇ ਸ਼ਹਿਰ ਵਿੱਚ ਵਾਰਡਾਂ ਦੀ ਮੀਟਿੰਗ ਦਾ ਤੀਸਰਾ ਦਿਨ ਹੈ ਸਾਡਾ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ, ਸਾਰੇ ਲੋਕ ਬਹੁਤ ਵਧੀਆ ਰਿਸਪੌਂਸ ਦੇ ਰਹੇ ਨੇ।
ਜੀ, ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਮਿਹਨਤ ਕਿਵੇਂ ਦੀ ਚੱਲ ਰਹੀ ਹੈ?
ਬਹੁਤ ਮਿਹਨਤ ਚੱਲ ਰਹੀ ਹੈ।
ਜੀ
ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿੱਦਾਂ ਹੜ੍ਹ ਆਏ ਨੇ, ਬਹੁਤ ਜ਼ਿਆਦਾ ਮੁਸੀਬਤ ਵਿੱਚ ਆ ਸਾਰੇ ਲੋਕ ਪਿੰਡਾਂ ਦੇ ਜਿਨ੍ਹਾਂ ਵਿੱਚ ਪਾਣੀ ਆਇਆ ਆ।
ਜੀ, ਜੀ ਜੀ।
ਨਾਲ ਦੀ ਨਾਲ ਅਸੀਂ ਉਧਰ ਵੀ ਧਿਆਨ ਦੇ ਰਹੇ ਨੇ। ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਆ, ਉਹ ਟਾਈਮ ਕੱਢ ਕੇ ਇੱਧਰੋਂ ਵੀ ਚੋਣ ਪ੍ਰਚਾਰ ਚੋਂ ਤੇ ਉਧਰ ਵੀ ਜਾ ਕੇ ਉਹਨਾਂ ਨੂੰ ਜੋ ਸਮਾਨ ਮੁਹੱਈਆ ਕਰਾ ਸਕਦੇ ਨੇ ਉਹ ਕਰਾ ਰਹੇ ਨੇ।
ਹੁਣ ਤੱਕ ਜਿੱਥੇ ਜਿੱਥੇ ਵੀ ਪਹੁੰਚੇ ਹੋ, ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਕਿਹੋ ਜਿਹਾ ਪਿਆਰ ਜਿਹੜਾ ਵਿਖਾਇਆ ਹੈ?
ਹਾਂਜੀ ਜੀ, ਸ਼੍ਰੋਮਣੀ ਅਕਾਲੀ ਦਲ ਪ੍ਰਤੀ ਤੁਸੀਂ ਅੱਜ ਦੇਖ ਹੀ ਰਹੇ ਹੋ, ਬਹੁਤ ਪਿਆਰ ਦਿਖਾ ਰਹੇ ਆ, ਕਿਉਂਕਿ ਲੋਕੀ ਜਿਹੜੇ ਉਹ ਪਹਿਲੀਆਂ ਸਰਕਾਰਾਂ ਦੇ ਸਤਾਏ ਹੋਏ ਆ।
ਜੀ ਜੀ
10 ਸਾਲ ਤੋਂ ਪੰਜਾਬ ਸਾਡਾ ਪਛੜ ਚੁੱਕਿਆ ਆ ਤੇ ਹੁਣ ਪੰਜਾਬ ਨੂੰ ਲੋੜ ਹੈ ਇਹੋ ਜਿਹੀ ਖੇਤਰੀ ਪਾਰਟੀ ਦੀ ਜੋ ਉਹਦਾ ਵਿਕਾਸ ਕਰਾ ਸਕੇ।
ਜੀ। ਕੀ ਲੱਗਦਾ ਜਿਹੜਾ ਮਾਨ ਸਰਕਾਰ ਦੇ ਵੱਲੋਂ ਬੀਬੀਆਂ ਦੇ ਨਾਲ ਵਾਅਦਾ ਕੀਤਾ ਗਿਆ ਸੀ, ਤੁਸੀਂ ਉਸ ਤੇ ਕੀ ਟਿੱਪਣੀ ਕਰਨੀ ਚਾਹੋਗੇ?
ਜੀ, ਉਹ ਤਾਂ ਲਾਰਾ ਸੀਗਾ, ਲਾਰਾ ਸੀ।
ਜੀ
ਲਾਰੇ ਹੁਣ ਵੀ ਇਹਨਾਂ ਨੇ ਲਾਉਣੇ ਆ। ਉਹ ਬੀਬੀਆਂ ਸਾਡੀਆਂ ਸਮਝ ਚੁੱਕੀਆਂ ਨੇ, ਉਹ ਲਾਰੇ ਹੁਣ ਜਿਹੜੇ ਆ ਇਹਨਾਂ ਦੇ ਚੱਲਣੇ ਨਹੀਂ ਆ।
ਜੀ ਜੀ। ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਸੁਨੇਹਾ ਕੀ ਹੈ tarntaran ਹਲਕੇ ਦੇ ਲੋਕਾਂ ਨੂੰ?
ਜੀ, ਮੈਂ ਸੁਨੇਹਾ ਇਹੀ ਦੇਣਾ ਚਾਹੂੰਗੀ ਕਿ ਅਸੀਂ ਖੇਤਰੀ ਪਾਰਟੀ ਆਪਣੀ ਲੈ ਕੇ ਆਈਏ ਤਾਂ ਜੋ ਆਪਣਾ ਸਾਰਾ ਪੰਜਾਬ ਦਾ ਵਿਕਾਸ ਹੈ ਉਹ ਹੋ ਸਕੇ।
ਜੀ,
ਪਹਿਲੀਆਂ ਸਰਕਾਰਾਂ ਨੇ ਬਹੁਤ ਲਾਰੇ ਲਾਏ ਆ, ਇਸ ਵਾਰ ਲਾਰੇ 'ਚ ਨਹੀਂ ਆਉਣਾ। ਹੱਥ ਜੋੜ ਕੇ ਦਰਖਾਸਤ ਕਰਦੀ ਹਾਂ ਮੈਂ ਸਾਰਿਆਂ ਨੂੰ ਕਿ ਇਸ ਵਾਰ ਆਪਣੀ ਮਾਂ ਪਾਰਟੀ, ਆਪਣੀ ਖੇਤਰੀ ਪਾਰਟੀ ਲੈ ਕੇ ਆਈਏ, ਸ਼੍ਰੋਮਣੀ ਅਕਾਲੀ ਦਲ ਲੈ ਕੇ ਆਈਏ। ਧੰਨਵਾਦ।
ਧੰਨਵਾਦ।
ਮੈਂ ਸਭ ਤੋਂ ਪਹਿਲਾਂ ਤੇ ਆਪਣੇ ਵਾਰਡ ਨਿਵਾਸੀਆਂ ਦਾ ਧੰਨਵਾਦ ਕਰੂੰਗਾ ਜਿਹੜੇ ਇੰਨੇ ਮੀਂਹ ਦੇ ਵਿੱਚ, ਬਾਰਿਸ਼ ਦੇ ਵਿੱਚ 200 ਤੋਂ 250 ਬੰਦਾ ਤੁਸੀਂ ਵੇਖਿਆ ਹੀ ਹੋਊਗਾ ਕਿ ਬੈਠਾ ਰਿਹਾ। ਉਹ ਤਦ ਹੀ ਬੈਠਾ ਰਿਹਾ ਕਿ ਉਹਨਾਂ ਦਾ ਪਾਰਟੀ ਪ੍ਰਤੀ ਤੇ ਸਾਡੇ ਪ੍ਰਤੀ ਪਿਆਰ ਆ। ਤੇ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਜਿਹੜੇ ਸੁਖਵਿੰਦਰ ਕੌਰ ਰੰਧਾਵਾ ਜੀ ਆ, ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੀਏ ਤੇ ਐਤਕੀ ਇੱਕ ਮੌਕਾ ਦਈਏ ਪੰਜਾਬ ਨੂੰ ਸੁਰੱਖਿਅਤ ਕਰਨ ਵਾਸਤੇ।
ਤੁਹਾਡੇ ਵੱਲੋਂ ਵੀ ਸੁਖਬੀਰ ਸਿੰਘ ਬਾਦਲ ਜੀ ਨੂੰ ਕੁਝ ਮੁਸ਼ਕਲਾਂ ਜਿਹੜੀਆਂ ਵਾਰਡ ਵਾਸੀਆਂ ਦੀਆਂ ਦੱਸੀਆਂ ਗਈਆਂ ਨੇ, ਕੀ ਵਿਸ਼ਵਾਸ ਦਿਵਾਇਆ ਗਿਆ ਉਹਨਾਂ ਵੱਲੋਂ?
ਉਹਨਾਂ ਵੱਲੋਂ ਵਿਸ਼ਵਾਸ ਸੀ ਕਿ ਬਹੁਤ ਛੇਤੀ ਅਸੀਂ ਉਹਨਾਂ ਨੂੰ ਵਿਸ਼ਵਾਸ ਪਹਿਲਾਂ ਤਾਂ ਇਹ ਦਵਾਇਆ ਕਿ ਅਸੀਂ ਵਾਰਡ ਚੋਂ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ ਅਕਾਲੀ ਦਲ ਨੂੰ ਇਸ ਵਾਰਡ ਚੋਂ। ਤੇ ਸਾਨੂੰ ਵਿਸ਼ਵਾਸ ਆ ਕਿ ਮੈਡਮ ਜਦੋਂ ਜਿੱਤ ਜੂਗੇ, ਸਾਡੇ ਰੋਹੀ ਦੀ ਤੇ ਕਣਕਾਂ ਦੀ ਜਿਹੜੀ ਪ੍ਰੋਬਲਮ ਆ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ।